ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਦੀ OPS scheme ਨੂੰ ਲੈ ਕੇ ਇੱਕ ਆਫੀਸ਼ੀਅਲ ਅਪਡੇਟ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਮਾਣਯੋਗ ਹਾਈ ਕੋਰਟ ਵੱਲੋਂ ਚੱਲ ਰਹੇ ਇੱਕ ਕੇਸ ਦੀ। ਤੁਹਾਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ OPS ਨੂੰ ਲੈ ਕੇ ਇੱਕ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਕੇਸ ਚੱਲ ਰਿਹਾ ਸੀ, ਤਾਂ ਉਹਦੇ ਰਿਗਾਰਡਿੰਗ ਹਾਈ ਕੋਰਟ ਵੱਲੋਂ ਇੱਕ ਆਫੀਸ਼ੀਅਲ ਜਿਹੜਾ ਆਰਡਰ ਹੈ ਜਾਰੀ ਕਰ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਆਪਾਂ ਸਟੈਪ ਬਾਏ ਸਟੈਪ ਜਿਹੜੀ ਹੈ ਤੁਹਾਡੇ ਨਾਲ ਡਿਸਕਸ ਕਰਾਂਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਕਰ ਲਓ। ਪੰਜਾਬ ਦੇ ਪੇ ਸਕੇਲ ਨੂੰ ਲੈ ਕੇ, ਪੰਜਾਬ ਦੀ OPS scheme ਨੂੰ ਲੈ ਕੇ ਤੁਹਾਨੂੰ ਟਾਈਮ ਟੂ ਟਾਈਮ ਇੱਥੇ ਆਫੀਸ਼ੀਅਲ ਅਪਡੇਟ ਜਿਹੜੀ ਹੈ ਉਹ ਮਿਲਦੀ ਰਹੇਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਸੀ, ਉਹਦੇ ਰਿਗਾਰਡਿੰਗ ਤੁਸੀਂ ਦੇਖ ਸਕਦੇ ਹੋ ਪੰਜਾਬ ਗੌਰਮੈਂਟ ਨੂੰ ਕਲੈਰੀਫਿਕੇਸ਼ਨ ਰਿਲੇਟਡ ਜਿਹੜੀ ਹੈ ਗੱਲ ਕੀਤੀ ਗਈ ਹੈ। ਤਾਂ ਜੇ ਆਪਾਂ ਗੱਲ ਕਰੀਏ ਕਿ ਹਾਈ ਕੋਰਟ ਵੱਲੋਂ ਕੀ ਆਰਡਰ ਆਏ ਨੇ, ਤਾਂ ਦੇਖੋ ਤੁਹਾਨੂੰ ਪਤਾ ਹੈ ਸੁਣਵਾਈ ਹੋਈ ਹੈ ਜੀ, ਅੱਜ ਦੀ ਸੁਣਵਾਈ ਹੈ ਇਹ 5 ਅਪ੍ਰੈਲ ਦੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ ਨੈਸ਼ਨਲ ਪੈਨਸ਼ਨ ਸਕੀਮ NPS ਦੇ ਅਧੀਨ ਜਿੰਨੇ ਵੀ ਕਰਮਚਾਰੀ ਆਉਂਦੇ ਨੇ, ਉਹਨਾਂ ਲਈ OPS ਲਾਗੂ ਕਰਨ ਸੰਬੰਧੀ 18 ਨਵੰਬਰ 2022 ਦੇ ਨੋਟੀਫਿਕੇਸ਼ਨ ਤੇ 8 ਹਫ਼ਤਿਆਂ ਦੇ ਅੰਦਰ ਜਿਹੜਾ ਵਿਸਥਾਰ ਨਾਲ ਜਵਾਬ ਦੇਵੇ। ਯਾਨੀ ਕਿ ਹਾਈ ਕੋਰਟ ਨੇ ਜਿਹੜਾ ਹੈ ਪੰਜਾਬ ਗੌਰਮੈਂਟ ਤੋਂ ਕਲੈਰੀਫਿਕੇਸ਼ਨ ਮੰਗਿਆ ਹੈ, ਟਾਈਮ ਦੇ ਦਿੱਤਾ ਗਿਆ ਹੈ ਜੀ, 8 ਹਫ਼ਤਿਆਂ ਦੇ ਅੰਦਰ ਅੰਦਰ ਜਿਹੜਾ ਕਲੈਰੀਫਿਕੇਸ਼ਨ ਆਰਡਰ ਹੈ ਜਾਂ ਕਲੈਰੀਫਿਕੇਸ਼ਨ ਪੁਆਇੰਟ ਆਪਦਾ ਜਿਹੜਾ ਦੱਸਣਾ ਹੈ ਹਾਈ ਕੋਰਟ ਨੂੰ। ਇਸ ਤੋਂ ਬਿਨਾਂ ਇਹ ਆਦੇਸ਼ ਪੰਜਾਬ ਹਰਿਆਣਾ ਹਾਈ ਕੋਰਟ ਕਰਮਚਾਰੀ ਕਲਿਆਣ ਸੰਗਠਨ ਵੱਲੋਂ ਦਾਇਰ ਕੀਤੀ ਸਿਵਲ ਰਿਟ ਪਟੀਸ਼ਨ ਨੰਬਰ 9223 ਆਫ 2025 ਤੇ ਸੁਣਵਾਈ ਦੌਰਾਨ ਹੀ ਦਿੱਤਾ ਗਿਆ ਹੈ। ਕਲੀਅਰ ਹੈ ਜੀ। ਪਟੀਸ਼ਨ ਵਿੱਚ ਦਲੀਲ ਦਿੱਤੀ ਗਈ ਸੀ ਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਵੀ ਸੂਬਾ ਸਰਕਾਰ ਵੱਲੋਂ ਅਜੇ ਤੱਕ ਕੋਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜਿਹੜਾ ਹੈ SOP ਜਾਰੀ ਨਹੀਂ ਹੋਈ, ਜਿਸ ਕਾਰਨ ਕਰਮਚਾਰੀਆਂ ਨੂੰ ਜਿਹੜਾ ਇਸ ਸਮੇਂ ਨੁਕਸਾਨ ਹੋ ਰਿਹਾ ਹੈ। ਕਲੀਅਰ ਹੈ। ਤੇ ਇਸ ਦੇ ਨਾਲ ਹੀ ਨੋਟੀਫਿਕੇਸ਼ਨ ਨੂੰ ਆਉਣ ਨੂੰ ਵੀ ਲਗਭਗ 2.5 ਸਾਲ ਹੋ ਗਏ ਨੇ, ਫਿਰ ਵੀ ਲਾਗੂ ਕਰਨ ਦੀ ਕਾਰਵਾਈ ਜਿਹੜੀ ਹੈ ਹਾਲੇ ਤੱਕ ਸ਼ੁਰੂ ਜਿਹੜੀ ਹੈ ਉਹ ਨਹੀਂ ਹੋਈ ਹੈਗੀ। ਜਦ ਕਿ ਹੋਰ ਜੇ ਆਪਾਂ ਸਟੇਟ ਦੀ ਗੱਲ ਕਰੀਏ, ਐਗਜ਼ਾਮਪਲ ਦੇ ਤੌਰ ਤੇ ਹਿਮਾਚਲ ਪ੍ਰਦੇਸ਼, ਉੱਥੇ ਜਿਹੜਾ ਇਹ OPS ਹੈ ਉਹ ਲਾਗੂ ਹੋ ਚੁੱਕਿਆ ਹੈ। ਤਾਂ ਇਹ ਜਿਹੜਾ ਹੈ ਬਹੁਤ ਵੱਡਾ ਇੱਕ ਮੁੱਦਾ ਹੈ ਤੇ ਇਸ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਇੱਕ ਕਲੈਰੀਫਿਕੇਸ਼ਨ ਮੰਗਿਆ ਹੈ ਜੀ, ਟਾਈਮ ਵੀ ਦੇ ਦਿੱਤਾ ਗਿਆ, 8 ਹਫ਼ਤਿਆਂ ਦੇ ਅੰਦਰ ਅੰਦਰ ਜਿਹੜਾ ਹੈ ਪੰਜਾਬ ਗੌਰਮੈਂਟ ਨੂੰ ਆਪਣਾ ਕਲੈਰੀਫਿਕੇਸ਼ਨ ਜਿਹੜਾ ਦੱਸਣਾ ਹੋਏਗਾ ਮਾਣਯੋਗ ਹਾਈ ਕੋਰਟ ਦੇ ਵਿੱਚ। ਤਾਂ ਬਹੁਤ ਹੀ ਵੱਡੀ ਨਿਊਜ਼ ਹੈ ਜੀ ਸਾਰੇ ਹੀ ਸਰਕਾਰੀ ਕਰਮਚਾਰੀਆਂ ਦੇ ਲਈ, ਜਿਨ੍ਹਾਂ ਦਾ ਸਿੱਧਾ ਸਿੱਧਾ ਫਾਇਦਾ OPS ਦੇ ਵਿੱਚ ਹੋਣ ਵਾਲਾ ਹੈ। ਬਾਕੀ ਆਉਣ ਵਾਲੇ 8 ਹਫ਼ਤਿਆਂ ਦੇ ਅੰਦਰ ਅੰਦਰ ਜ਼ਰੂਰ ਜਿਹੜਾ ਹਾਈ ਕੋਰਟ ਦੇ ਵਿੱਚ ਇਹ ਗੱਲ ਦਰਜ ਕੀਤੀ ਜਾਏਗੀ, ਦਾਇਰ ਕੀਤੀ ਜਾਏਗੀ, ਠੀਕ ਹੈ। ਤੇ ਜਦੋਂ ਹੀ ਇਹਦੇ ਰਿਗਾਰਡਿੰਗ ਅੱਗੇ ਹੋਰ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਉਹਦੇ ਤੇ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਗੌਰਮੈਂਟ ਕਿਸ ਤਰੀਕੇ ਨਾਲ ਕਲੈਰੀਫਿਕੇਸ਼ਨ ਤੇ ਕਿਸ ਪੁਆਇੰਟ ਨੂੰ ਰੱਖੇਗੀ ਮੂਹਰੇ? ਤੁਸੀਂ ਆਪਦਾ ਜਿਹੜਾ ਪੁਆਇੰਟ ਹੈ, ਆਪਣਾ ਓਪੀਨੀਅਨ ਹੈ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਤੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਸ ਨੂੰ ਲੈ ਕੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ।
ਤਾਂ ਇਹ ਹੈਗਾ ਸੀ ਜੀ ਮਾਣਯੋਗ ਹਾਈ ਕੋਰਟ ਵੱਲੋਂ ਇੱਕ ਆਫੀਸ਼ੀਅਲ ਅਪਡੇਟ ਕੇਸ ਨੂੰ ਲੈ ਕੇ, ਜਿਸ ਦੇ ਵਿੱਚ ਕਿ 8 ਹਫ਼ਤਿਆਂ ਦੇ ਅੰਦਰ ਅੰਦਰ ਪੰਜਾਬ ਗੌਰਮੈਂਟ ਨੇ ਆਪਣਾ ਕਲੈਰੀਫਿਕੇਸ਼ਨ ਦੇਣਾ ਹੈ OPS ਨੂੰ ਲੈ ਕੇ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਟਾਈਮ ਟੂ ਟਾਈਮ ਸਾਂਝੀ ਕਰਦੇ ਰਹਿੰਦੇ ਹਾਂ। ਇਸ ਦੇ ਜਿਹੜੇ ਆਫੀਸ਼ੀਅਲ ਆਰਡਰ ਨੇ, ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰਕੇ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।